ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? I hope ਸਾਰੇ ਠੀਕ ਹੋਵੋਗੇ। ਤੁਹਾਨੂੰ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਸਭ ਨੂੰ ਤੰਦਰੁਸਤੀਆਂ ਬਖਸ਼ਣ, ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖਣ। ਨਵਾਂ ਦਿਨ ਸਭ ਲਈ ਖੁਸ਼ੀਆਂ ਲੈ ਕੇ ਆਵੇ। ਤੇ ਲਓ ਜੀ, ਅੱਜ ਆਪਾਂ ਸਬਜ਼ੀ ਬਣਾਉਣ ਲੱਗੇ। ਜਿਵੇਂ ਘਰ ਵਿੱਚ ਕੋਈ ਸਬਜ਼ੀ ਨਹੀਂ ਹੁੰਦੀ ਕਿਸੇ ਵੇਲੇ ਬਣਾਉਣ ਨੂੰ, ਹਨਾ, ਜਾਂ ਆਪਾਂ ਸਬਜ਼ੀਆਂ ਖਾ ਕੇ ਮਨ ਅੱਕ ਜਾਂਦਾ, ਹਨਾ, ਤੇ ਆਪਾਂ ਅੱਜ ਸਬਜ਼ੀ ਬਣਾਉਣ ਲੱਗੇ ਹਾਂ। ਪਰ ਇਹ ਸਬਜ਼ੀ ਸਾ ਆਪਣੀਆਂ ਦਾਦੀਆਂ ਨਾਨੀਆਂ ਬਹੁਤ ਪਸੰਦ ਕਰਦੀਆਂ ਸੀਗੀਆਂ, ਕਿਉਂਕਿ ਵੱਡੇ ਲੋਕ। ਤੇ ਇੱਧਰ ਆਪਾਂ ਨੇ ਕੜਾਹੀ ਲੈ ਲਈ ਸੀ, ਵਿੱਚ ਤੇਲ ਪਾ ਕੇ, ਜੀਰਾ ਪਾ ਕੇ, ਹਿੰਗ ਪਾਤੀ ਸੀ ਥੋੜ੍ਹੀ ਜਿਹੀ। ਤੇ ਨਾਲ ਆਪਾਂ ਨੇ ਪਹਿਲਾਂ ਲਸਣ ਲਿਆ ਸੀ। ਥੋਮ ਵੀ ਕਹਿ ਦਿੰਦੇ, ਲਸਣ ਵੀ ਕਹਿ ਦਿੰਦੇ, ਪਰ ਪਹਿਲਾਂ ਤਾਂ ਲੋਕੀ ਥੋਮ ਹੀ ਕਹਿੰਦੇ ਸੀ ਜ਼ਿਆਦਾ, ਹੈ ਨਾ। ਅਤੇ ਲਸਣ ਤਾਂ ਅੱਜ ਕੱਲ੍ਹ ਹੁਣ ਉਹ ਕਹਿਣ ਲੱਗ ਪਏ ਜ਼ਿਆਦਾ, ਨਵੀਂ ਨਵੀਂ ਜਨਰੇਸ਼ਨ ਆਈ। ਅਤੇ ਨਾਲ ਆਪਾਂ ਲਸਣ ਨੂੰ ਥੋੜ੍ਹਾ ਜਿਹਾ ਭੁੰਨ ਕੇ ਪਿਆਜ਼ ਪਾ ਦਿੱਤਾ ਸੀ। ਪਿਆਜ਼ ਨੂੰ ਥੋੜ੍ਹਾ ਜਿਹਾ ਸੇਕ ਲਵਾ ਕੇ ਅਤੇ ਨਾਲ ਆਪਾਂ ਨੇ ਅਦਰਕ ਪਾ ਦਿੱਤਾ, ਠੀਕ ਆ। ਅਤੇ ਹੁਣ ਆਪਾਂ ਇਹਨਾਂ ਨੂੰ ਸਾਰੀਆਂ ਚੀਜ਼ਾਂ ਨੂੰ ਥੋੜ੍ਹਾ ਜਿਹਾ ਸੇਕ ਲਵਾਵਾਂਗੇ ਅਤੇ ਫਿਰ ਆਪਾਂ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਟਮਾਟਰ। ਇੱਕ ਮੈਂ ਟਮਾਟਰ ਲੈ ਲਿਆ ਸੀ, ਉਹ ਪਾ ਦਿੱਤਾ ਅਤੇ ਹੁਣ ਆਪਾਂ ਇਹਨੂੰ ਵੀ ਸੇਕ ਥੋੜ੍ਹਾ ਜਿਹਾ ਲਵਾ ਲਾਂਗੇ। ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਤੁਹਾਨੂੰ ਨਵੀਆਂ ਨਵੀਆਂ ਵੀਡੀਓ ਦੇਖਣ ਨੂੰ ਮਿਲਣਗੀਆਂ। ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਇੱਧਰ ਆਪਾਂ ਨੇ ਹਰੀਆਂ ਮਿਰਚਾਂ ਦੋ ਚੌਪ ਕੀਤੀਆਂ ਸੀ, ਨਾਲ ਆਪਾਂ ਉਹ ਪਾ ਦਾਂਗੇ। ਮਿਰਚਾਂ ਬਾਅਦ ਵਿੱਚ ਪਾਉਣ ਦਾ ਕਾਰਨ ਇਹ ਕਿ ਪਹਿਲਾਂ ਪਾਵਾਂਗੇ ਤੇ ਸਾਰੀਆਂ ਨਾ ਘੁਲ ਜਾਂਦੀਆਂ। ਘੁਲ ਤਾਂ ਹੁਣ ਵੀ ਜਾਣਗੀਆਂ ਜਦੋਂ ਇਹ ਸਬਜ਼ੀ ਬਣੂਗੀ, ਰਿੱਝੂਗੀ, ਹਨਾ। ਤੇ ਇਹ ਸਬਜ਼ੀ ਬਹੁਤ ਛੇਤੀ ਬਣ ਕੇ ਤਿਆਰ ਹੋ ਜਾਂਦੀ। ਜਿਵੇਂ ਆਪਾਂ ਨੂੰ ਜ਼ਿਆਦਾ ਛੇਤੀ ਹੋਵੇ ਤੇ ਆਪਾਂ ਦੋਵੇਂ ਚੁੱਲ੍ਹੇ ਗੈਸ ਦੇ ਚਲਾ ਕੇ ਤੇ ਆਪਾਂ ਇਹ ਸਬਜ਼ੀ ਬਣਾ ਸਕਦੇ। ਤੇ ਇੱਧਰ ਆਪਾਂ ਨੇ ਮਸਾਲੇ ਆਪਣੇ ਹਿਸਾਬ ਦੇ ਮੁਤਾਬਕ ਲੈਣੇ, ਜਿੰਨੇ ਕੁ ਆਪਾਂ ਨੂੰ ਚਾਹੀਦੇ ਆ, ਠੀਕ ਹੈ। ਤੇ ਆਪਾਂ ਨੇ ਜ਼ਿਆਦਾ ਮਸਾਲੇ ਨਹੀਂ ਲਏ ਗੇ, ਨੋਰਮਲੀ ਮਸਾਲੇ ਜੋ ਆਪਾਂ ਘਰ ਵਿੱਚ ਯੂਸ ਕਰਦੇ ਹਾਂ ਉਹੀ ਮਸਾਲੇ ਲਏ ਆ। Thank you so ਮੱਚ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ, ਵੀਡੀਓ ਵਾਚ ਕਰਦੇ ਆ, ਸੋਹਣੇ ਸੋਹਣੇ ਕਮੈਂਟ ਕਰਦੇ ਆ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਜਿਨ੍ਹਾਂ ਨੇ ਜਿਹੜੇ ਤਹਿ ਦਿਲ ਤੋਂ ਇੱਕ ਦੂਜੇ ਨੂੰ ਪਿਆਰ ਕਰਦੇ ਆ, ਪਰਮਾਤਮਾ ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਕਰੇ, ਸਭ ਨੂੰ ਤੰਦਰੁਸਤੀਆਂ ਬਖਸ਼ੇ। ਤੇ ਇੱਧਰ ਆਪਾਂ ਨੇ ਥੋੜ੍ਹਾ ਚਿਰ ਇਹਨੂੰ ਹੁਣ ਭੁੰਨਣਾ ਹੈਗਾ। ਕਵਰ ਕਰਕੇ ਆਪਾਂ ਨੇ ਭੁੰਨ ਲਿਆ, ਥੋੜ੍ਹਾ ਜਿਹਾ ਆਪਾਂ ਨੇ ਪਾਣੀ ਦਾ ਛਿੱਟਾ ਲਾਇਆ ਗਾ। ਤੇ ਪਹਿਲਾਂ ਮੈਂ ਨਮਕ ਨਾ ਇਹਦੇ ਵਿੱਚ, ਇਹ ਕੀ ਸਬਜ਼ੀ ਹੈ? ਚੌਲਾਂ ਦੀ ਸਬਜ਼ੀ। ਇਹ ਚੌਲ ਮੈਂ ਉਬਾਲ ਲਏ ਸੀ ਪਹਿਲਾਂ ਥੋੜ੍ਹੇ ਜਿਹੇ ਅਤੇ ਦਸ ਕੁ ਮਿੰਟ, ਅਤੇ ਇਹਨਾਂ ਵਿੱਚ ਵੀ ਥੋੜ੍ਹਾ ਜਿਹਾ ਨਮਕ ਪਾ ਦਿੱਤਾ ਸੀ ਜਦੋਂ ਇਹ ਉਬਾਲੇ ਸੀਗੇ। ਅਤੇ ਹੁਣ ਆਪਾਂ ਚੌਲ ਸਾਰੇ ਇਹਦੇ ਵਿੱਚ ਪਾ ਦਿੱਤੇ ਹੈਗੇ। ਅਤੇ ਇਹ ਸਬਜ਼ੀ ਬਹੁਤ ਹੀ ਟੇਸਟੀ ਬਣਦੀ ਆ ਜਦੋਂ ਘਰ ਵਿੱਚ ਕੁਛ ਵੀ ਨਾ ਮਿਲੇ ਬਣਾਉਣ ਨੂੰ, ਦਾਲਾਂ ਵੀ ਖਾ ਖਾ ਅੱਕ ਜਾਈਏ ਜਾਂ ਆਪਾਂ ਸਬਜ਼ੀਆਂ ਵੀ ਖਾ ਖਾ ਕੇ ਅੱਕ ਜਾਂਦਾ ਮਨ, ਹੈ ਨਾ। ਅਤੇ ਬੱਚਿਆਂ ਨੂੰ ਵੀ ਇਹ ਬਹੁਤ ਪਸੰਦ ਆਉਂਦੀ ਹੈਗੀ ਅਤੇ ਸਾਡੇ ਘਰੇ ਤਾਂ ਬਹੁਤ ਲਾਈਕ ਕਰਦੇ ਆ। ਅਤੇ ਅਗਰ ਤੁਸੀਂ ਵੀ ਲਾਈਕ ਕਰਦੇ ਆ ਤਾਂ ਜ਼ਰੂਰ ਦੱਸਿਓ ਕਮੈਂਟ ਕਰਕੇ। ਤਾਂ ਸਾਰੇ ਹੀ ਇੱਕ ਦੂਜੇ ਦੀ ਸਪੋਰਟ ਕਰਦੇ ਰਿਹਾ ਕਰੋ ਅਤੇ ਇਸੇ ਤਰ੍ਹਾਂ ਹੀ ਆਪਾਂ ਨੂੰ ਉਹ। ਅਤੇ ਇੱਧਰ ਆਪਾਂ ਨੇ ਥੋੜ੍ਹਾ ਜਿਹਾ ਗਰਮ ਮਸਾਲਾ ਪਾਇਆ ਇਹਦੇ ਵਿੱਚ। ਅੱਗੇ ਤਾਂ ਕਿੱਥੇ ਗਰਮ ਮਸਾਲੇ ਯੂਸ ਹੁੰਦੇ ਹੁੰਦੇ ਸੀਗੇ, ਅਤੇ ਥੋੜ੍ਹਾ ਜਿਹਾ ਆਪਾਂ ਨੇ ਗਰਮ ਮਸਾਲਾ ਪਾ ਦਿੱਤਾ ਅਤੇ ਨਾਲ ਹੀ ਆਪਾਂ ਨੇ ਧਨੀਆ ਚੋਪ ਕਰਕੇ ਪਾ ਦਿੱਤਾ ਗਾ। ਅਤੇ ਮੇਰੀ ਮੰਮੀ ਨੂੰ ਬਹੁਤ ਪਸੰਦ ਹੈ ਨਾ, ਅਤੇ ਮੰਮਾ ਨੇ ਕਹਿ ਕੇ ਬਣਵਾਈ, ਕਹਿੰਦੇ ਸਰਬਜੀਤ ਇਹ ਸਬਜ਼ੀ ਬਣਾ ਲਾ। ਅਤੇ ਮੈਂ ਮੈਨੂੰ ਵੀ ਸ਼ੌਂਕ ਆ, ਮੈਂ ਵੀ ਬਹੁਤ ਪਸੰਦ ਕਰਦੀ ਹੈਗੀ। ਅਤੇ ਇਸੇ ਤਰ੍ਹਾਂ ਹੀ ਆਪਾਂ ਇਹ ਸਬਜ਼ੀ ਹੁਣ ਬਣਾ ਲਈ ਹੈਗੀ। ਅਤੇ ਦੇਖੋ ਤੁਸੀਂ ਹੁਣ ਤੁਸੀਂ ਕਿੰਨਾ ਕੁ ਰਿਸਪੋਂਸ ਦਿੰਦੇ ਇਹਨੂੰ। ਥੋੜ੍ਹਾ ਜਿਹਾ ਮੈਂ ਨਮਕ ਹੁਣ ਹੋਰ ਪਾ ਦਿੱਤਾ ਗਾ। ਅਤੇ ਮਿਲਾਂਗੇ ਆਪਾਂ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਰਿਆਂ ਨੂੰ ਤਹਿ ਦਿਲ ਤੋਂ ਧੰਨਵਾਦ। ਜਿਉਂਦੇ ਵਸਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਧਰ ਆਪਣੀ ਸਬਜ਼ੀ।